ਸੁਣੋ ਬਈ, ਘਰ ਜਾ ਕੇ ਕਿਹਨੇ ਕਿਹਨੇ ਦਸਤਾਰ ਦੀ ਟਰਾਈ ਕੀਤੀ? ਘੱਟੋ ਘੱਟ ਤਿੰਨ ਤੋਂ ਚਾਰ ਵਾਰੀ ਪੱਗ ਘਰ ਬੰਨ੍ਹਣੀ ਜ਼ਰੂਰੀ ਆ। ਜਿਹੜੇ ਘਰ ਜਾ ਕੇ ਨਹੀਂ ਬੰਨ੍ਹਦੇ, ਉਹਨਾਂ ਦੀ ਕੋਈ ਗਰੰਟੀ ਨਹੀਂ ਸਿਖਾਉਣ ਦੀ, ਠੀਕ ਆ ਜੀ? ਇਸ ਕਰਕੇ ਘਰ ਥੋੜਾ ਨੀਵੀਂ ਲਾ ਕੇਸ ਕੀ ਦੋ ਉਂਗਲਾਂ ਵਾਲੀ। ਘਰ ਜਾ ਕੇ ਵਾਰ-ਵਾਰ ਟਰਾਈ ਕਰਨੀ ਆ। ਉਸ ਤੋਂ ਬਾਅਦ ਕਲਾਸ 'ਚ ਆ ਕੇ ਪੁੱਛਣਾ ਵੀ ਮੈਥੋਂ ਆਹ ਲੜ ਨਹੀਂ ਲੱਗਿਆ, ਮੈਂ ਦੱਸੂਗਾ ਤੁਹਾਨੂੰ। ਜਿਹੜੇ ਘਰ ਜਾ ਕੇ ਨਹੀਂ ਨਾ ਪੜ੍ਹਦੇ, ਉਹਨਾਂ ਨੂੰ ਸਕੂਲ 'ਚ ਵੀ ਕੱਖ ਨਹੀਂ ਆਉਂਦਾ ਹੁੰਦਾ। ਸਕੂਲ 'ਚ ਤਾਂ ਲੈਕਚਰ ਹੀ ਹੁੰਦਾ ਹੁੰਦਾ ਵੀ ਇਦਾਂ ਕਰ ਲਓ ਸਵਾਲ, ਇਦਾਂ ਕਰ ਲਓ, ਨਹੀਂ ਹੁੰਦਾ ਨਾ? ਉਦਾਂ ਹੀ ਆਪਣਾ ਕੰਮ ਆ। ਤੁਸੀਂ ਘਰ ਜਾ ਕੇ ਪੱਗ ਵਾਰ-ਵਾਰ ਟਰਾਈ ਕਰਨੀ ਆ ਜਾਣੀ, ਕੋਈ ਸਮੱਸਿਆ ਨਹੀਂ। ਕੱਲ ਕਈ ਜਣੇ ਬੰਨੀ ਬੈਠੇ ਸੀਗੇ, ਪਾਣੀ ਦਾ ਛਿੱਟਾ ਲਾ ਕੇ ਆਪਾਂ ਨਹੀਂ ਕਰ ਦਿੰਦੇ। ਤੇ ਪੱਗ ਵੀ ਛੋਟੀ ਐਡੀ ਪੱਗ। ਮੂੰਹ ਦੇ ਵਿੱਚ ਚਾਰ ਉਂਗਲਾਂ ਲੜ ਰੱਖਣਾ। ਹੁਣ ਜਿਹਦਾ ਲੜ ਵੱਧਦਾ ਸੀ ਕੱਲ, ਨੋਟ ਕਰੋ। ਹੁਣ ਇਧਰੋਂ ਕੀ ਕਰਨਾ, ਲੜ ਸਿਰ ਦੇ ਵਿਚਕਾਰ ਇੱਥੋਂ ਲਿਆ ਕੇ ਇੱਥੋਂ ਥੋੜਾ ਟੇਢਾ ਕਰਨਾ। ਇਹ ਇਹ ਯਾਦ ਰੱਖਣਾ, ਥੋੜਾ ਟੇਢਾ ਕਰ। ਦੇਖ ਦੇਖੋ ਬਈ, ਹਾਏ ਲਾਇਓ ਨਾ ਪਲੀਜ਼, ਦੇਖੋ।
ਸਤਿ ਸ੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ। ਉਹਦੇ ਵਿੱਚ ਕੀ ਕਰਨਾ, ਪਤਲੇ ਲੜ ਅੱਡ ਖਿੱਚਣਾ ਬਾਹਰ। ਕਈ ਵੀਰ ਕੀ ਕਰਦੇ ਤਾਂ ਤੇਜ਼ ਨਹੀਂ ਬੰਨ੍ਹਣੀ ਪੱਗ, ਸਲੋ ਜਮਾ। ਅੱਧਾ ਮੱਥਾ, ਅੱਧੀ ਅੱਖ, ਅੱਧੀ ਗੱਲ੍ਹ ਕਵਰ ਕਰਨੀ ਹੈ ਪਹਿਲੇ ਲੜ ਦੇ ਨਾਲ। ਕੀ ਕਰਨਾ ਵੀ, ਅੱਧਾ ਮੱਥਾ, ਅੱਧੀ ਅੱਖ, ਅੱਧੀ ਗੱਲ੍ਹ, ਇਹ ਕ੍ਰਾਸ ਕਰਦੀ ਹੋਣੀ ਜਿਹਦੀ ਪੱਗ ਏਦਾਂ ਟੇਢੀ, ਦੇਖੋ ਏਦਾਂ। ਕੀ ਕਰਨਾ, ਇੱਕ ਲੜ ਆਪਾਂ ਦਰਵਾਜ਼ੇ ਦੇ ਕੁੰਡੇ ਨਾਲ ਬੰਨ੍ਹਣਾ ਘਰ ਦੇ, ਇੱਕ ਘਰ ਦੇ ਮੈਂਬਰ ਨੂੰ ਫੜਾ ਸਕਦੇ ਆ। ਉਸ ਤੋਂ ਬਾਅਦ ਕੀ ਕਰ ਹੁੰਦਾ, ਇੱਕ ਲੜ ਨੂੰ ਆਪਾਂ ਜਦੋਂ ਖਿੱਚਦੇ ਆ ਤਾਂ ਕ੍ਰਾਸ ਕਰਦੀ ਹੈ ਦਸਤਾਰ। ਇਹਦੇ ਖੱਬੇ ਸੱਜੇ ਵਾਲੇ ਦੋਨੇ ਲੜਾਂ ਨੂੰ ਆਪਾਂ ਵਿੱਚ ਮੋੜਦੇ ਆ। ਉਸ ਤੋਂ ਬਾਅਦ ਡੇਢ ਗਿੱਠ ਆਪਾਂ ਲੜ ਮੋੜਿਆ, ਸਾਰਾ ਇਕੱਠਾ ਕਰ ਦੇਣਾ ਤਾਂ ਕੰਨੀ ਨੂੰ ਏਦਾਂ ਖਿੱਚਣਾਗਾ। ਫਿਰ ਚਾਰ ਚਾਰ ਉਂਗਲਾਂ ਦਸਤਾਰ ਇੰਨੀ ਬਸ, ਜਿੰਨੀਆਂ ਉਂਗਲਾਂ ਆਪਣੀਆਂ, ਇੰਨਾ ਸਾਈਜ਼ ਰੱਖਣਾ। ਇੱਧਰ ਦੇਖ ਬਈ, ਦੋਨੋਂ ਸਾਈਡ ਆਪਾਂ ਏਦਾਂ ਸਫਾਈ ਦੇਣੀ ਆ ਕੂਹਣੀ ਨੂੰ। ਫਿਰ ਚਾਰ ਉਂਗਲਾਂ ਮੋੜੀ, ਚਾਰ ਚਾਰ ਉਂਗਲਾਂ ਮੋੜੀ ਜਾਣਾ ਏਦਾਂ। ਚਾਰ ਉਂਗਲਾਂ ਫੇਰ ਮੋੜ ਦੇਣੀ ਏਦਾਂ। ਦੋਨਾਂ ਹੱਥਾਂ ਦੇ ਨਾਲ ਏਦਾਂ ਸਫਾਈ ਦੇਣੀ ਆ ਤੇ ਸੱਜੇ ਹੱਥ ਗੰਢ ਦੇਣੀ ਆ, ਯਾਦ ਰੱਖਣਾ। ਸੱਜੇ ਹੱਥ ਆਪਾਂ ਗੰਢ ਦੇਣੀ ਆ ਏਦਾਂ, ਹਲਕੀ ਜਿਹੀ, ਜ਼ਿਆਦਾ ਕਸਣੀ ਨਹੀਂ। ਆ ਜਾ। ਪਹਿਲਾ ਲੜ ਦੇਖੋ, ਇਹ ਪਹਿਲਾ ਲੜ ਸ਼ੁਰੂ ਕਰਨੀ ਤੇ ਖੱਬੇ ਪਾਸੇ ਹੀ ਲੜ ਲੱਗਣਾ। ਤੁਹਾਡਾ ਖੱਬਾ ਪਾਸਾ ਕਿਹੜੇ ਪਾਸੇ ਬਣੂਗਾ? ਇੱਧਰਲੀ ਸਾਈਡ। ਮੇਰਾ ਇੱਧਰ ਆ ਘੁੰਮ ਗਿਆ ਨਾ, ਆ ਦੇਖੋ।
ਇਹਦੇ ਵਿੱਚ ਦੋ ਲੜ ਹੀ ਬਣਨੇ ਚਾਹੀਦੇ ਬਸ, ਤੀਜਾ ਲੜ ਨਹੀਂ ਬਣਨਾ ਚਾਹੀਦਾ ਹੋਰ। ਹੁਣ ਦੇਖੋ ਲੜ ਨੂੰ ਕੀ ਕਰਨਾ, ਮੈਂ ਪਿੱਛੋਂ ਇਕੱਠਾ ਕੀਤਾ ਸੀਗਾ, ਤੈਅ ਨੂੰ ਏਦਾਂ ਖੋਲਣੀ ਆ। ਤੁਸੀਂ ਖੋਲ ਕੇ ਦੇਖੋ ਏਦਾਂ, ਮੈਨੂੰ ਚੈੱਕ ਕਰਾਓ ਲੜ। ਤੂੰ ਇੱਧਰਲੇ ਹੱਥ ਬੰਨ ਬਈ, ਆਪੇ ਹੀ ਬੰਨਣਗੇ। ਆ ਲੜ ਉੱਪਰ ਲੈ ਗਿਆ ਆਪਾਂ, ਪਹਿਲੇ ਲੜ ਦੇ ਉੱਤੇ ਰੱਖਤਾ। ਪਹਿਲਾਂ ਲਾ ਲੈਣ ਦਿਓ ਮੈਨੂੰ, ਲਾ ਲੈਣ ਦਿਓ, ਫਿਰ ਤੁਸੀਂ ਲਾਇਓ। ਦੇਖੋ ਦੇਖੋ ਧਿਆਨ ਬਾਈ ਇੱਧਰ ਨੀਵੀਂ, ਇੱਧਰ ਦੇਖ, ਥੱਲੇ ਰੱਖ ਇਹਨੂੰ। ਖੋਲਣ ਨੂੰ ਕਿਹਾ ਸੀ, ਲਾਉਣ ਨੂੰ ਨਹੀਂ ਕਿਹਾ। ਤੂੰ ਸਿੱਧਾ ਨਹੀਂ ਕੀਤਾ ਲੜ। ਲੜ ਏਦਾਂ ਟਿਕਿਆ ਵੀ ਦੇਖੋ, ਇਹ ਘੁੰਮਦਾ ਹੋਇਆ, ਪੂਰਾ ਟਿਕਦਾ ਹੋਵੇ। ਲਾਉਣ ਚ ਤਾਂ ਇੱਕ ਮਿੰਟ ਲੱਗਦਾ। ਦੇਖੋ ਆਹ ਲੜ ਸੀ ਜਿਹੜਾ, ਆਹ ਮੋਟੀ ਕੰਨੀ ਦੇ ਥੱਲੇ ਆ ਕਵਰ ਕਰਤਾ ਨੇ ਤੇ ਆਹ ਮੋਟਾ ਲੜ ਅੱਗੇ ਆ ਗਿਆ। ਤੇ ਆਹ ਕੰਨੀ ਨੂੰ ਜਦੋਂ ਖਿੱਚਾਂਗੇ ਇਹਨੂੰ ਪਤਲਾ ਕਰ ਲੈਣਾ ਖਿੱਚ ਕੇ ਥੋੜਾ ਜਿਹਾ, ਉਦਾਂ ਨਹੀਂ ਨਾ ਲਾਹਾ ਤੇ ਮੋਟਾ ਲੱਗੂਗਾ। ਇੱਕ ਵਾਰੀ ਏਦਾਂ ਰੋਕ ਲਿਆ ਆਪਾਂ ਲੜ ਨੂੰ। ਜਦੋਂ ਇਸ ਦਿਨ ਆਦੀ ਤਿਆਰੀ ਕਰ ਲਓ ਬਾਈ, ਵਿੱਚ ਤਾਂ ਮੋੜ ਲਾ, ਵਿੱਚ ਮੋੜ, ਪੂਰਾ ਲੜ ਮੂੰਹ ਦੇ ਵਿੱਚ ਰੱਖ, ਫਿਰ ਲੂਜ਼ ਹੋ ਜਾਊਗਾ ਤੇਰਾ। ਆ ਵਿੱਚ ਮੋੜ ਕੇ ਜਿਵੇਂ ਕੰਨੀ ਮੋੜੀ, ਕੰਨੀ ਬਾਹ ਵਿੱਚ ਮੋੜਿਓ ਪਤਲੀ।
ਇੱਧਰ ਚੱਕ ਓਏ।
ਲੜ ਨੂੰ ਨੀਵਾਂ ਕਰਕੇ ਲਾਵਾਂਗੇ। ਦੇਖੋ ਐ ਐਦਾਂ ਖਿੱਚ ਕੇ ਲਾਉਣਾ ਲੱਗੋ, ਨਾ ਖੁੱਲਦਾ ਹੋਵੇ ਦੁਬਾਰਾ ਫੇਰ ਲੜ ਖੋਲ ਸਕਦੇ ਆ।
ਬਾਈ ਰੁਕ ਜਾਓ, ਜਿਹੜੇ ਬੰਨੀ ਜਾਂਦੇ ਪਹਿਲਾਂ ਧਿਆਨ ਰੱਖੋ ਉਧਰ, ਉਧਰ ਧਿਆਨ ਕਰੋ ਪਹਿਲਾਂ।
ਤੁਹਾਡੀ ਪ੍ਰੈਕਟਿਸ ਘੱਟ ਆ ਥੋੜੀ।
ਰੁੱਕ ਕੇ ਬਾਈ, ਰੁੱਕ ਕੇ, ਜਿਹੜੇ ਬੰਨੀ ਜਾਂਦੇ।
ਗੱਲਾਂ ਨਹੀਂ ਕਰਨੀਆਂ।